ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਤੇ ਰਾਜੇ, ਤੁਹਾਡੇ ਵਾਸਤੇ ਮੈਂ ਪਹਿਲਾਂ ਵੀਡੀਓ ਅਪਲੋਡ ਕੀਤੀ ਸੀ T20 2024 ਦੇ ਇੰਪੋਰਟੈਂਟ MCQ ਥੋੜਾ ਟਾਈਮ ਪਹਿਲਾਂ। ਉਹਦੇ ਵਿੱਚ ਰਾਜੇ ਵੋਇਸ ਦੀ ਪ੍ਰੋਬਲਮ ਆ ਗਈ, ਪਤਾ ਨਹੀਂ ਕਿਵੇਂ ਟੈਕਨੀਕਲ ਇਸ਼ੂ ਆ ਗਿਆ ਕੋਈ ਉਹਦੇ ਵਿੱਚ, ਜਿਹਦੇ ਵਿੱਚ ਬੱਚੇ ਨੂੰ ਆਵਾਜ਼ ਨਹੀਂ ਸੁਣਾਈ ਦੇ ਰਹੀ ਸੀ ਨਾਲ, ਠੀਕ ਹੈ ਜੀ। ਤਾਂ ਕਰਕੇ ਵੀਡੀਓ ਮੈਂ ਤੁਹਾਡੇ ਵਾਸਤੇ ਦੁਬਾਰੇ ਫੇਰ ਲੈ ਕੇ ਆਇਆ ਬਣਾ ਕੇ, ਠੀਕ ਹੈ ਜੀ। ਤੇ ਤੁਹਾਡੇ ਰਾਜੇ 2024 ਦੇ, 2021 ਦੇ ਕਰੰਟ ਅਫੇਅਰ ਅਪਲੋਡ ਹੋ ਗਏ ਤੁਹਾਡੇ YouTube ਤੇ, 2022 ਦੇ ਵੀ ਹੋ ਗਏ, 2023 ਦੇ ਤੁਹਾਡੇ ਅੱਜ ਸ਼ਾਮ ਨੂੰ, ਰਾਤ ਨੂੰ ਹੋ ਜਾਣਗੇ, ਠੀਕ ਹੈ ਜੀ। ਤੇ ਰਾਜੇ, ਜੇ ਕਿਸੇ ਬੱਚੇ ਨੂੰ ਇਹਦੇ PDF ਚਾਹੀਦੀ ਹੈ ਫ੍ਰੀ ਦੇ ਵਿੱਚ ਤੇ T20 ਵਾਲੇ ਦੀ ਵੀ, ਤਾਂ ਤੁਸੀਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ, ਦੀਪ ਭੁੱਲਰ ਐਜੂਕੇਸ਼ਨ ਆ। ਉਹਦੇ ਵਿੱਚ ਜਾ ਕੇ ਨਾ ਪੰਜਾਬ ਪੁਲਿਸ ਵਾਲਾ ਬੈਚ ਹੈ ਜਿਹੜਾ 2024 ਵਾਲਾ, ਉਹਦੇ 'ਚ ਕਰੰਟ ਅਫੇਅਰ ਵਾਲੇ ਫੋਲਡਰ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਜੇਕਰ ਕਿਸੇ ਬੱਚੇ ਨੂੰ ਐਪ ਪ੍ਰਤੀ ਕੋਈ ਪ੍ਰੋਬਲਮ ਆਉਂਦੀ ਹੈਗੀ, ਬੈਚ ਪ੍ਰਤੀ, ਤਾਂ ਇਹ 'ਤੇ ਕਾਲ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਬਾਰੇ ਆਪਾਂ ਡਿਸਕਸ਼ਨ ਕਰਾਂਗੇ। ਬਾਕੀ ਰਾਜੇ, ਜੇ ਕਿਸੇ ਬੱਚੇ ਨੇ ਪੰਜਾਬ ਪੁਲਿਸ ਦਾ ਬੈਚ ਲੈਣਾ ਤਾਂ ਆਪਣੀ ਆਹ ਐਪ ਹੈਗੀ। ਜਿਨ੍ਹਾਂ ਬੱਚਿਆਂ ਕੋਲ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ ਤੇ ORG code fill ਕਰਨਾ XXRAM। ਇਹਦੇ ਰਾਜੇ ਜਿਹੜਾ ਬੈਚ ਪਹਿਲਾਂ ਕਾਫੀ ਹਾਈ ਰੇਟ 'ਤੇ ਸੀ, ਉਹਦੇ 'ਤੇ ਰਾਜੇ 50 ਤੋਂ 55% ਆਫ ਚੱਲ ਰਿਹਾ ਹੈਗਾ, ਠੀਕ ਹੈ ਜੀ। 2-3 ਦਿਨ ਚੱਲਣਾ ਇਹ। ਜੇ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ, ਕਰ ਸਕਦਾ ਹੈਗਾ, ਕਿਉਂਕਿ ਇਹੀ ਬੈਚ ਤੁਹਾਨੂੰ ਅੱਗੇ ਪੰਜਾਬ ਪੁਲਿਸ ਸਬ ਇੰਸਪੈਕਟਰ ਦੇ ਵਿੱਚ ਵੀ ਕੰਮ ਆਉਣ ਵਾਲਾ ਹੈਗਾ, ਠੀਕ ਹੈ ਜੀ। ਹੁਣ ਆਫਰ ਚੱਲ ਰਿਹਾ, 2 ਤੋਂ 3 ਦਿਨ ਆਫਰ ਰਹੂਗਾ। ਜੇ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ, ਕਰ ਸਕਦਾ ਹੈਗਾ। ਆਹ ਆਪਣੀ ਐਪ ਹੈ ਜੀ, ਠੀਕ ਹੈ ਜੀ। ਇਹ 'ਚ ਤੁਹਾਨੂੰ ਆਲ ਲੈਕਚਰ, PDF ਸਾਰਾ ਕੁਝ ਮਿਲੂਗਾ ਰਾਜੇ। ਜਿੰਨਾ ਬੱਚਿਆਂ ਕੋਲ ਹਜੇ ਟਾਈਮ ਪਿਆ ਤਾਂ ਆਰਾਮ ਨਾਲ ਤਿਆਰੀ ਕਰ ਸਕਦੇ ਹੋ। ਚਲੋ ਜੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ICC T20 2024 ਦੀ। ਕਹਿੰਦੇ ਜਿਹੜਾ ਜੀ ICC T20 2024 ਦਾ ਗਾ ਮੈਚ ਹੋਇਆਗਾ, ਠੀਕ ਹੈ ਜੀ, ਇਹ ਜਿਹੜਾ ਹੋਇਆਗਾ, ਇਹ ਕਿਹੜੇ ਦੇਸ਼ ਦੇ ਵਿੱਚ ਹੋਇਆਗਾ? ਠੀਕ ਹੈ ਜੀ, ਤਾਂ ਇਹ ਦੋ ਦੇਸ਼ਾਂ ਦੇ ਵਿੱਚ ਖੇਡਿਆ ਗਿਆ ਰਾਜੇ, ਵੈਸਟ ਇੰਡੀਜ਼ ਅਤੇ ਅਮਰੀਕਾ ਦੇ ਵਿੱਚ। ਵੈਸਟ ਇੰਡੀਜ਼ ਅਤੇ ਅਮਰੀਕਾ ਦੇ ਵਿੱਚ ਜਿਹੜਾ ਇਹ T20 ICC T20 ਦਾ ਮੈਚ 2024 ਦਾ ਜਿਹੜਾ ਉਹ ਆਯੋਜਨ ਕੀਤਾ ਗਿਆ, ਜਿਹਦੀ ਮੇਜ਼ਬਾਨੀ ਕੀਤੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਕਹਿੰਦੇ ਜਿਹੜਾ 2024 ਦੇ ਵਿੱਚ ICC ਦਾ ਮੈਚ ਹੋਇਆ T20, ICC T20, ਕਿਉਂਕਿ ਇਹ ਸਾਰੇ ਪ੍ਰਸ਼ਨ T20 ਦੇ ਹੈਗੇ, ਠੀਕ ਹੈ ਜੀ। ਜਿਹੜਾ 2024 ਦੇ ਵਿੱਚ ਹੋਇਆ, ਕਹਿੰਦਾ ਇਹਦਾ ਕਿੰਨਵਾਂ ਐਡੀਸ਼ਨ ਹੋਇਆ ਇਸ ਵਾਰ? ਇਹਦਾ ਨੌਵਾਂ ਐਡੀਸ਼ਨ ਹੋਇਆ ਜੀ ਇਸ ਵਾਰ, ਠੀਕ ਹੈ ਜੀ। ਕਿੰਨਵਾਂ ਐਡੀਸ਼ਨ ਹੋਇਆ? ਨੌਵਾਂ ਐਡੀਸ਼ਨ ਹੋਇਆ ਹੈਗਾ। ਕਹਿੰਦੇ ਜਿਹੜਾ T20 match ਹੋਇਆ, ਇਹਦੇ ਵਿੱਚ ਕੌਣ ਜਿੱਤਿਆ? ਭਾਰਤ ਜਿੱਤਿਆ, ਠੀਕ ਹੈ ਜੀ। ਅਤੇ ਭਾਰਤ ਕਿਹੜੇ ਦੇਸ਼ ਨੂੰ ਹਰਾ ਕੇ ਜਿੱਤਿਆ ਇਹ ਮੈਚ? ਤਾਂ ਰਾਜੇ, ਭਾਰਤ ਜਿਹੜਾ ਜਿੱਤਿਆ, ਉਹ ਸਾਊਥ ਅਫਰੀਕਾ ਨੂੰ ਹਰਾ ਕੇ ਉਹਨੇ ਆਪਦੀ T20 match ਦਾ ਜਿਹੜਾ ਕੱਪ ਹੈ, ਉਹ ਆਪਦੇ ਨਾਮ ਕੀਤਾ ਹੈਗਾ ਗਾ, ਠੀਕ ਹੈ ਜੀ। ਚਲੋ, ਕਹਿੰਦੇ ਜੀ T20 match ਦੇ ਵਿੱਚ ਕੁੱਲ ਕਿੰਨੀਆਂ ਟੀਮਾਂ ਨੇ ਭਾਗ ਲਿਆ ਗਾ? ਤਾਂ ਇਸ ਵਾਰ ਅਜੇ T20 ਦੇ ਵਿੱਚ ਕੁੱਲ 20 ਟੀਮਾਂ ਨੇ ਭਾਗ ਲਿੱਤਾ ਗਾ। ਜੇਕਰ ਆਪਾਂ 2022 ਦੀ ਗੱਲ ਕਰੀਏ ਤਾਂ ਉਦੋਂ ਇਹਨਾਂ ਨੇ 16 ਟੀਮਾਂ ਨੇ ਭਾਗ ਲਿੱਤਾ ਸੀ। ਹੁਣ ਕਈ ਟੀਮਾਂ ਨਵੀਆਂ ਆਈਆਂ ਰਾਜੇ, ਜਿਵੇਂ ਪਪੂਆ ਨਿਊ ਗਿਨੀ, ਇਹ ਟੀਮ ਵੀ ਨਵੀਂ ਹੈ, ਯੁਗਾਂਡਾ, ਇਹ ਵੀ ਟੀਮ ਨਵੀਂ ਹੈ, ਤੇ ਅਮਰੀਕਾ, ਜਿਨ੍ਹਾਂ ਨੇ T20 ਦੇ ਵਿੱਚ ਆਪਦਾ ਪੈਰ ਜਮਾਇਆ ਗਾ, ਯੋਗਦਾਨ ਪਾਇਆ ਇਸ ਵਾਰ, ਠੀਕ ਹੈ ਜੀ।
ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ ਜਿਹੜਾ ਇਹ ਮੈਚ ਹੋਇਆ T20 ਦਾ, ਇਹਦੇ ਵਿੱਚ ਮੈਨ ਆਫ ਸੀਰੀਜ਼ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ ਹੈਗਾ? T20 match ਦੇ ਵਿੱਚ ਮੈਨ ਆਫ ਸੀਰੀਜ਼ ਦੇ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਇਹ ਸਨਮਾਨਿਤ ਕੀਤਾ ਗਿਆ ਜੀ ਆਪਣੇ ਜਸਪ੍ਰੀਤ ਬੁਮਰਾਹ ਨੂੰ। ਜਸਪ੍ਰੀਤ ਬੁਮਰਾਹ ਨੂੰ ਕੀ ਕਰਿਆ ਗਿਆ? ਮੈਨ ਆਫ the series ਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਜਿਹੜਾ T20 match ਹੋਇਆ, ਇਹਦੇ ਵਿੱਚ ਮੈਨ ਆਫ ਸੀਰੀਜ਼ ਦੇ ਨਾਲ ਤਾਂ ਕਿਹਨੂੰ ਸਨਮਾਨਿਤ ਕੀਤਾ ਗਿਆ? ਜਸਪ੍ਰੀਤ ਬੁਮਰਾਹ ਨੂੰ। ਕਹਿੰਦੇ ਮੈਨ ਆਫ ਮੈਚ ਕਿਹਨੂੰ ਦਿੱਤਾ ਗਿਆ ਹੈਗਾ? ਮੈਨ ਆਫ ਮੈਚ ਇਹਦੇ ਵਿੱਚ ਕਿਹਨੂੰ ਦਿੱਤਾ ਗਿਆ? ਇਹ ਦਿੱਤਾ ਗਿਆ ਜੀ ਆਪਣੇ ਵਿਰਾਟ ਕੋਹਲੀ ਨੂੰ। ਮੈਨ ਆਫ ਮੈਚ ਦਿੱਤਾ ਗਿਆ ਵਿਰਾਟ ਕੋਹਲੀ ਨੂੰ। ਇਸ ਤੋਂ ਬਾਅਦ ਕਹਿੰਦੇ ਜੀ ਆਹ ਇੱਕ ਖਿਡਾਰੀ ਹੈਗਾ ਜਿਹਦਾ ਨਾਮ ਹੈਗਾ ਸੌਰਵ ਨੇਤਰਵਲਕਰ। ਕਹਿੰਦੇ ਇਹ ਕਿਸ ਟੀਮ ਦਾ ਖਿਡਾਰੀ ਹੈ? ਤਾਂ ਰਾਜੇ ਇਹਦਾ ਨਾਮ ਤਾਂ ਆਪਣੇ ਇੰਡੀਅਨ ਬੰਦੇ ਦੇ ਨਾਂ 'ਤੇ ਲੱਗਦਾ, ਪਰ ਇਹ ਜਿਹੜਾ ਖਿਡਾਰੀ ਹੈ, ਇਹ USA ਦਾ ਖਿਡਾਰੀ ਹੈ, ਅਮਰੀਕਾ ਦਾ ਖਿਡਾਰੀ ਹੈ ਰਾਜੇ, ਠੀਕ ਹੈ ਜੀ। ਤਾਂ ਕਰਕੇ ਕਹਿੰਦੇ ਜੀ ਜਿਹੜਾ T20 match ਹੋਇਆ ਹੈਗਾ, ਇਹਦੇ ਵਿੱਚ ਦੋ ਵਾਰ ਹੈਟਰਿਕ ਲਾਤੀ। ਉਹ ਹੈਟਰਿਕ ਲਾਉਣ ਵਾਲਾ ਹੈਗਾ ਜੀ ਪੈਟ ਕਮਿੰਸ, ਠੀਕ ਹੈ ਜੀ। ਇਹ ਜਦੋਂ ਵਰਲਡ ਕੱਪ ਹੋਇਆ ਸੀ ਆਪਣਾ ਕ੍ਰਿਕਟ ਦਾ, ਉਹਦੇ ਵਿੱਚ ਇਹ ਟੀਮ ਦਾ ਕੈਪਟਨ ਵੀ ਸੀਗਾ, ਠੀਕ ਹੈ ਜੀ। ਅਤੇ ਇਹ ਕਹਿੰਦੇ ਕਿਹੜੇ ਦੇਸ਼ ਦਾ ਖਿਡਾਰੀ ਹੈਗਾ? ਤਾਂ ਵਰਲਡ ਕੱਪ ਦੇ ਵਿੱਚ ਰਾਜੇ ਜਿਹੜੀ ਟੀਮ ਤੋਂ, ਕਿਹੜੀ ਟੀਮ ਜਿੱਤੀ ਸੀ? ਆਸਟ੍ਰੇਲੀਆ ਜਿੱਤੀ ਸੀ। ਤਾਂ ਇਹ ਆਸਟ੍ਰੇਲੀਆ ਟੀਮ ਦਾ ਜਿਹੜਾ ਉਹ ਖਿਡਾਰੀ ਹੈਗਾ ਕਮਿੰਸ ਪੈਟ, ਇਹਨੇ ਦੋ ਵਾਰ ਹੈਟਰਿਕ ਲਗਾਤੀ T20 match ਦੇ ਵਿੱਚ। ਕਹਿੰਦੇ ਜੀ T20 ਦੇ ਵਿੱਚ ਬ੍ਰਾਂਡ ਅੰਬੈਸਡਰ ਕਿਸ ਨੂੰ ਲਗਾਇਆ ਗਿਆ ਹੈਗਾ? ਵੈਸੇ ਤਾਂ ਰਾਜੇ ਚਾਰ ਬ੍ਰਾਂਡ ਅੰਬੈਸਡਰ ਲਗਾਏ ਗਏ ਸੀ T20 ਦੇ ਵਿੱਚ: ਸ਼ਾਹਿਦ ਅਫਰੀਦੀ, ਯੁਵਰਾਜ ਸਿੰਘ, ਉਸੇਨ ਬੋਲਟ, ਠੀਕ ਹੈ ਜੀ, ਅਤੇ ਇੱਕ ਕਿਹੜਾ ਕ੍ਰਿਸ ਗੇਲ, ਠੀਕ ਹੈ ਜੀ। ਚਾਰ ਲਾਏ ਗਏ ਸੀ। ਤਾਂ ਇਹਦੇ ਵਿੱਚ ਰਾਜੇ ਆਪਣਾ ਬੀ ਨੰਬਰ ਆਪਸ਼ਨ ਵੀ ਆ ਸਕਦਾ ਹੈਗਾ ਅਤੇ ਏ ਨੰਬਰ ਆਪਸ਼ਨ ਵੀ ਤੁਸੀਂ ਲਾ ਸਕਦੇ ਹੋ, ਠੀਕ ਹੈ ਜੀ। ਤਾਂ ਇੰਡੀਆ ਵੱਲੋਂ ਯੁਵਰਾਜ ਸਿੰਘ ਨੂੰ ਲਗਾਇਆ ਗਿਆ ਸੀ, ਗੱਲ ਯਾਦ ਰੱਖਣੀ ਹੈ। T20 2026 ਦਾ ਜਿਹੜਾ ਮੈਚ ਹੋਣਾ, ਹੁਣ 2024 ਦੇ ਵਿੱਚ ਜਿਹੜਾ ਹੋ ਗਿਆ, ਠੀਕ ਹੈ, ਜਿਹੜਾ ਤੁਹਾਨੂੰ ਦੱਸ ਕੇ ਗਿਆ ਕਿੱਥੇ ਹੋਸਟ ਹੋਇਆ, ਪਹਿਲੇ ਪ੍ਰਸ਼ਨ 'ਚ ਹੀ ਗੱਲ ਕੀਤੀ ਹੈ। ਕਹਿੰਦੇ ਜਿਹੜਾ 2026 ਦਾ ਇਹ ਕਿੱਥੇ ਹੋਊਗਾ? ਜਿਹੜਾ 2026 ਦਾ T20 ਦਾ ਮੈਚ ਹੋਇਆ ਰਾਜੇ, ਇਹਨੂੰ ਭਾਰਤ ਅਤੇ ਸ਼੍ਰੀਲੰਕਾ ਦੋਨੇ ਮਿਲ ਕੇ ਇਹਦੀ ਮੇਜ਼ਬਾਨੀ ਕਰਨਗੇ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਅਤੇ ਰਾਜੇ ਇਹਦੇ ਨਾਲ ਅੱਜ ਆਪਣੇ ਪ੍ਰਸ਼ਨ ਇਹ ਖਤਮ ਹੁੰਦੇ ਆ। ਹੁਣ ਆਪਾਂ ਵਨ ਲਾਈਨਰ ਦੇ ਵਿੱਚ ਕੁਝ ਇੰਪੋਰਟੈਂਟ ਫੈਕਟ ਪੜਾਂਗੇ, ਜਿਹੜੇ ਆਪਣੇ ਵਾਸਤੇ ਮੋਸਟ ਮੋਸਟ ਇੰਪੋਰਟੈਂਟ ਫੈਕਟ ਹੈਗੇ, ਠੀਕ ਹੈ ਜੀ। ਕਿਸੇ ਬੱਚੇ ਨੇ ਇਹ ਫੈਕਟ ਨਹੀਂ ਛੱਡਣੇ ਹੈਗੇ ਅਤੇ ਧਿਆਨ ਨਾਲ ਸਾਰੇ ਬੱਚਿਆਂ ਨੇ ਵੀਡੀਓ ਦੇਖ ਲੈਣੀ ਹੈ। ਕਹਿੰਦੇ ਜੀ ਜਿਹੜਾ ਸਭ ਤੋਂ ਪਹਿਲਾਂ ICC T20 ਦਾ ਮੈਚ ਹੋਇਆ ਸੀ, ਸਭ ਤੋਂ ਪਹਿਲਾਂ ਪਹਿਲਾ ਐਡੀਸ਼ਨ ਉਹ ਜਿਹੜਾ ਹੋਇਆ ਸੀ, ਉਹ ਭਾਰਤ ਨੇ T20 ਦਾ ਜਿਹੜਾ ਪਹਿਲਾ ਸੰਸਕਰਨ ਰਾਜੇ ਜਿੱਤਿਆ ਸੀ। 2007 ਦੇ ਵਿੱਚ ਪਹਿਲਾ ਸੰਸਕਰਨ ਹੋਇਆ ਸੀ ICC T20 ਦਾ, ਉਹ ਕਿਹਨੇ ਜਿੱਤਿਆ ਸੀ? ਭਾਰਤ ਨੇ ਜਿੱਤਿਆ ਸੀ। ਭਾਰਤ ਨੇ ਕਿਹਨੂੰ ਹਰਾ ਕੇ ਜਿੱਤਿਆ ਸੀ ਜੀ? ਪਾਕਿਸਤਾਨ ਨੂੰ। 2007 ਤੋਂ ਬਾਅਦ ਭਾਰਤ ਬਿਲਕੁਲ ਨਹੀਂ ਜਿੱਤਿਆ। 2007 ਤੋਂ ਬਾਅਦ ਭਾਰਤ ਹੁਣ ਜਾ ਕੇ ਜਿੱਤਿਆ ਸੀ 2024 ਦੇ ਵਿੱਚ। 2024 ਦੇ ਵਿੱਚ ਸਾਊਥ ਅਫਰੀਕਾ ਨੂੰ ਹਰਾ ਕੇ ਭਾਰਤ ਨੇ T20 ਦਾ ਵਰਲਡ ਕੱਪ ਹੈ ਜਿਹੜਾ ਉਹ ਦੂਸਰੀ ਵਾਰ ਜਿੱਤ ਲਿਆ। ਇਸ ਤੋਂ ਬਾਅਦ ਰਾਜੇ ਵੈਸਟ ਇੰਡੀਜ਼ ਹੋ ਗਈ, ਇੰਗਲੈਂਡ ਹੋ ਗਈ, ਭਾਰਤ ਹੋ ਗਿਆ, ਇਹ ਰਾਜੇ ਉਹ ਦੇਸ਼ ਆ ਜਿਨ੍ਹਾਂ ਨੇ ਇਹ ਵਰਲਡ ਕੱਪ ਦੋ ਵਾਰੀ ਜਿੱਤ ਚੁੱਕੇ ਹੈਗੇ T20 ਦਾ। ਇਸ ਤੋਂ ਬਾਅਦ ਜੇ ਆਪਾਂ ਵੂਮੈਨ ਕੈਟਾਗਰੀ ਦੀ ਗੱਲ ਕਰੀਏ, ਜਿਹੜਾ ਵੂਮੈਨ T20 2023 ਹੋਇਆ ਸੀ ਰਾਜੇ, ਇਹਦੇ ਵਿੱਚ ਵੀ ਆਸਟ੍ਰੇਲੀਆ ਜਿੱਤੀ ਸੀ, ਪਰ ਸਾਊਥ ਆਸਟ੍ਰੇਲੀਆ ਨੇ ਕਿਹਨੂੰ ਹਰਾਇਆ ਸੀ? ਸਾਊਥ ਅਫਰੀਕਾ ਨੂੰ। ਵੂਮੈਨ T20 2024 ਦਾ ਜਿਹੜਾ ਇਹ ਵੀ ਇਸ ਵਾਰ ਨੌਵਾਂ ਐਡੀਸ਼ਨ ਹੋ ਰਿਹਾ, ਇਹ ਕਿੱਥੇ ਹੋ ਰਿਹਾ? ਬੰਗਲਾਦੇਸ਼ ਦੇ ਵਿੱਚ। ਠੀਕ ਹੈ ਜੀ। ਸੋ ਤੋਂ ਡਾਇਰੈਕਟ ਪੁੱਛਿਆ ਜਾ ਸਕਦਾ ਕਿ ਓਲੰਪਿਕ ਦੇ ਵਿੱਚ ਕ੍ਰਿਕਟ ਨੂੰ ਕਦੋਂ ਸ਼ਾਮਲ ਕੀਤਾ ਗਿਆ ਸੀ? 1900 ਦੇ ਵਿੱਚ, 1900 ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਜੇਕਰ ਤੁਹਾਡੇ ਤੋਂ ਕੋਈ ਪੁੱਛ ਲੇ ਕਿ ਪਹਿਲਾ ਇੰਟਰਨੈਸ਼ਨਲ ਕ੍ਰਿਕਟ ਮੈਚ ਜਿਹੜਾ ਹੋਇਆ ਸੀ, ਪਹਿਲਾ ਇੰਟਰਨੈਸ਼ਨਲ ਕ੍ਰਿਕਟ ਮੈਚ ਇਹ ਅਮਰੀਕਾ ਅਤੇ ਕੈਨੇਡਾ ਦੇ ਵਿੱਚ ਹੋਇਆ ਸੀ, 1844 ਦੇ ਵਿੱਚ ਹੋਇਆ ਸੀ, ਨਿਊਯਾਰਕ ਦੇ ਵਿੱਚ ਹੋਇਆ ਸੀ। ਠੀਕ ਹੈ ਜੀ। ਇਸ ਵਾਰ ਕਹਿੰਦੇ ਪਹਿਲੀ ਵਾਰ ਜਿਹੜੇ T20 team ਦੇ ਵਿੱਚ ਆਏ ਆ ਉਹ ਹੈਗਾ ਜੀ USA, America, Papua New Guinea, Uganda. ਕਈ ਵਾਰ ਤੁਹਾਨੂੰ ਚਾਰ ਆਪਸ਼ਨ ਦੇ ਦੇਣਗੇ, ਚਾਰ ਆਪਸ਼ਨ ਦੇ ਕੇ ਕਹਿਣਗੇ ਇਹਨਾਂ ਵਿੱਚੋਂ ਦੱਸੋ ਜੀ ਕਿਹੜੀ ਟੀਮ ਪਹਿਲੀ ਵਾਰ ਨਹੀਂ ਆਈ। ਠੀਕ ਹੈ ਜੀ। ਤਾਂ ਆਹ ਟੀਮਾਂ ਜਿਹੜੀਆਂ ਹੈਗੀਆਂ ਗੀਆਂ, ਅਮਰੀਕਾ, ਪਪੂਆ ਨਿਊ ਗਿਨੀ, ਯੁਗਾਂਡਾ, ਇਹ ਟੀਮਾਂ ਪਹਿਲੀ ਵਾਰ ਆਈਆਂ ਗੀਆਂ। ਦੂਸਰੀ ਗੱਲ ਕਹਿੰਦੇ ਸਭ ਤੋਂ ਵੱਧ ਜਿਹੜੇ ਬੰਦੇ ਰਨ ਬਣਾਏ ਆ, 281 ਰਨ ਬਣਾਏ ਆ T20 2024 ਦੇ ਵਿੱਚ, ਇਹ ਕਿੱਥੋਂ ਦਾ ਪਲੇਅਰ ਹੈ? ਇਹ ਅਫਗਾਨਿਸਤਾਨ ਦਾ ਪਲੇਅਰ ਹੈ ਜਿਹਦਾ ਨਾਮ ਹੈਗਾ ਰਹਿਮਾਨ ਮੁੱਲਾ ਗੁਰਬਾਜ਼। ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਅਰਸ਼ਦੀਪ ਹੈ ਅਤੇ ਇੱਕ ਫਰੂਗੀ, ਇਹ ਦੋ ਖਿਡਾਰੀ ਰਾਜੇ, ਇਹਨਾਂ ਨੇ ਸਭ ਤੋਂ ਵੱਧ ਵਿਕਟਾਂ ਲੈਤੀਆਂ, ਦੋਨਾਂ ਨੇ 17 ਵਿਕਟਾਂ ਲੈਤੀਆਂ ਅਤੇ ਦੋਨੇ ਇੱਕ ਦੂਜੇ ਦੇ ਬਰਾਬਰ ਹੈ ਇਹ। ਇਸ ਵਾਰ ਰਾਜੇ ਚਾਰ ਵਿਅਕਤੀਆਂ ਨੂੰ ਬ੍ਰਾਂਡ ਐਂਬੈਸਡਰ ਲਗਾਇਆ ਗਿਆ ਸੀ। ਇਹ ਤੁਹਾਨੂੰ ਦੱਸ ਕੇ ਹਟਿਆ, Chris Gayle, Shahid Afridi, Yuvraj Singh, Usain Bolt. ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਕਹਿੰਦੇ ਇਸ ਮੈਚ ਦਾ ਆਯੋਜਨ ਜਿਹੜਾ ਕਰਿਆ ਜਾਂਦਾ T20 ਦਾ, ਇਹ ਇੰਡੀਅਨ ਕ੍ਰਿਕਟ ਕੌਂਸਲ ICC ਵੱਲੋਂ ਕੀਤਾ ਜਾਂਦਾ ਗਾ। ਠੀਕ ਹੈ ਜੀ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਗਾ। ਠੀਕ ਹੈ ਜੀ। ਇਹਦੀ ਸ਼ੁਰੂਆਤ ਕਦੋਂ ਹੋਈ ਸੀ? ਇਹਦੀ ਸ਼ੁਰੂਆਤ ਹੋਈ ਸੀ 2007 ਦੇ ਵਿੱਚ। ਠੀਕ ਹੈ ਜੀ। ਜਿਹੜਾ ਇਹਦੀ ਸ਼ੁਰੂਆਤ ਹੋਈ ਸੀ 2007 ਦੇ ਵਿੱਚ, ਕਿੱਥੇ ਹੋਈ ਸੀ? ਸਾਊਥ ਅਫਰੀਕਾ ਦੇ ਵਿੱਚ। ਅਤੇ ਪਹਿਲਾ ਐਡੀਸ਼ਨ ਕਿਹਨੇ ਜਿੱਤਿਆ ਸੀ? ਭਾਰਤ ਨੇ ਜਿੱਤਿਆ ਸੀ। ਇਹਦੇ ਬਾਰੇ ਆਪਾਂ ਆਲਰੇਡੀ ਗੱਲ ਕਰਕੇ ਜਾ ਚੁੱਕੇ ਹਾਂ। ਜਿਹੜਾ 2028 ਦੇ ਵਿੱਚ T20 ਹੋਣਾ ਰਾਜੇ, ਇਹਨੂੰ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਜਿਹੜਾ ਇਹ ਦੋ ਦੇਸ਼ ਆ ਜਿਹੜੇ ਇਹਨੂੰ ਹੋਸਟ ਕਰਨਗੇ। ਠੀਕ ਹੈ ਜੀ। ਇਸ ਤੋਂ ਬਾਅਦ ਅੱਗੇ 2016 ਵਿੱਚ ਭਾਰਤ ਨੇ T20 ਦੀ ਮੇਜ਼ਬਾਨੀ ਕੀਤੀ ਸੀ। ਸੋ ਤੋਂ ਪੁੱਛਿਆ ਜਾਊਗਾ ਹਜੇ ਤੱਕ ਭਾਰਤ ਨੇ ਸਿਰਫ ਇੱਕ ਵਾਰੀ ਮੇਜ਼ਬਾਨੀ ਕੀਤੀ ਹੈ, ਕਿਹਦੀ? T20 ICC ਦੀ। ਤਾਂ ਇਹਨਾਂ ਨੇ ਕਦੋਂ ਕੀਤੀ ਸੀ ਮੇਜ਼ਬਾਨੀ? 2016 ਦੇ ਵਿੱਚ ਕੀਤੀ ਸੀ। ਉਦੋਂ ਰਾਜੇ ਕਿਹੜੀ ਟੀਮ ਜਿੱਤੀ ਸੀ? ਉਦੋਂ ਵੈਸਟ ਇੰਡੀਜ਼ ਜਿੱਤੀ ਸੀ। ਕਿਵੇਂ ਦੋਸਤੋ ਤੋਂ ਡਾਇਰੈਕਟ ਇੱਥੋਂ ਪ੍ਰਸ਼ਨ ਪੁੱਛ ਸਕਦਾ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਕ੍ਰਿਕਟ ਵਰਲਡ ਕੱਪ ਦੀ। ਕ੍ਰਿਕਟ ਵਰਲਡ ਕੱਪ ਹੋਇਆ ਲੰਘ ਚੁੱਕਿਆ, ਜਿਹਦੇ ਵਿੱਚ ਆਪਾਂ ਹਾਰ ਗਏ ਸੀ, ਆਸਟ੍ਰੇਲੀਆ ਜਿੱਤ ਗਈ ਸੀ। ਉਹਦਾ ਰਾਜੇ 13ਵਾਂ ਐਡੀਸ਼ਨ ਹੋਇਆ ਸੀਗਾ।
ਉਸ ਵਿੱਚ 10 ਟੀਮਾਂ ਨੇ ਭਾਗ ਲਿਆ ਸੀ ਤੇ ਜਿਹੜਾ ਇਹ ਮੈਚ ਹੋਇਆ ਸੀ ਵਰਲਡ ਕੱਪ ਦਾ, ਠੀਕ ਹੈ ਜੀ, ਇਹ ਮੈਚ ਗੁਜਰਾਤ ਦੇ ਨਰਿੰਦਰ ਮੋਦੀ ਮੈਦਾਨ ਵਿੱਚ ਹੋਇਆ ਸੀ। ਇਸ ਵਿੱਚ ਆਸਟ੍ਰੇਲੀਆ ਨੇ ਭਾਰਤ ਨੂੰ ਹਰਾ ਦਿੱਤਾ ਸੀ ਅਤੇ 2027 ਦੇ ਵਿੱਚ ਰਾਜੇ ਜਿਹੜਾ ਮੈਚ ਹੋਣਗੇ ਇਹ ਵਰਲਡ ਕੱਪ ਦੇ, ਸਾਊਥ ਅਫਰੀਕਾ, ਜ਼ਿੰਬਾਬਵੇ ਅਤੇ ਨਾਮੀਬੀਆ ਦੇ ਵਿੱਚ ਕਰਵਾਏ ਜਾਣਗੇ। ਠੀਕ ਹੈ ਜੀ। ਇਸ ਤੋਂ ਨਾਲ ਆਪਾਂ ਕੁਝ ਇੰਪੋਰਟੈਂਟ ਫੈਕਟ, ਬਸ ਸਿਰਫ ਆ ਲਾਸਟ ਪੁਆਇੰਟ ਹੈ ਜਿਹੜਾ ਆਪਾਂ ਪੜ੍ਹਦੇ ਹਾਂ। ਜੇਕਰ ਕੋਈ ਆਪਾਂ ਤੋਂ ਪੁੱਛ ਲੇ ਜੀ, ICC Men's Cricketer of the Year 2023 ਕਿਹਨੂੰ ਚੁਣਿਆ ਗਿਆ ਸੀ? ਵਿਰਾਟ ਕੋਹਲੀ ਨੂੰ। ICC Men's Test Cricketer of the Year ਕਿਹਨੂੰ ਚੁਣਿਆ ਗਿਆ ਸੀ? ਉਸਮਾਨ ਖਵਾਜਾ ਨੂੰ। Sir Garfield Sobers Trophy for ICC Men's Cricketer of the Year 2023 ਕਿਹਨੂੰ ਦਿੱਤਾ ਗਿਆ ਸੀ? ਪੈਟ ਕਮਿੰਸ ਨੂੰ। ਇਹ ਉਹੀ ਬੰਦਾ ਰਾਜੇ ਜਿਹਨੇ T20 ਦੇ ਵਿੱਚ ਹੈਟ੍ਰਿਕ ਮਾਰੀ ਹੈ ਦੋ ਵਾਰੀ। ਠੀਕ ਹੈ ਜੀ। ICC Men T20 Cricketer of the Year ਕਿਹਨੂੰ ਚੁਣਿਆ ਗਿਆ ਸੀ? ਸੂਰਿਆ ਕੁਮਾਰ ਯਾਦਵ ਨੂੰ। ਠੀਕ ਹੈ ਜੀ। ਇਹ ਨਾਲ ਆਪਣੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਜੇਕਰ ਕੋਈ ਬੱਚਾ ਜੁਆਇਨ ਕਰਨਾ ਚਾਹੁੰਦਾ ਬੈਚ, ਹਜੇ ਵੀ ਰਾਜੇ ਟਾਈਮ ਹੈਗਾ। ਜਿਨ੍ਹਾਂ ਬੱਚਿਆਂ ਦੇ ਪੇਪਰ 'ਚ ਹਜੇ 10 ਤੋਂ 15, 20, 25 ਦਿਨ ਪਏ ਆ, ਉਹ ਆਰਾਮ ਨਾਲ ਤਿਆਰੀ ਕਰ ਸਕਦੇ ਆ। ਠੀਕ ਹੈ ਰਾਜੇ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਡਾ ਕੰਮ ਆ। ਧੰਨਵਾਦ।